ਪੰਜ ਰੁਪਏ ਨਾਲ ਕਿਸੇ ਦਾ ਸਾਰੀ ਉਮਰ ਦਾ ਦੁੱਖ ਕੱਟਿਆ ਜਾਂਦਾ ਹੈ। ਆ ਤੁਸੀਂ ਤਸਵੀਰਾਂ ਵੇਖੋ ਔਰ ਇਹਦੇ ਬਾਰੇ ਗੱਲਬਾਤ ਸਾਂਝੀ ਕਰਦੇ ਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਬੀਬੀ ਦਾ ਜਿਹੜਾ ਹੈ ਉਹ ਕਿੰਨਾ ਦੁੱਖ ਕੱਟਿਆ ਗਿਆ ਸਿਰਫ ਪੰਜ ਰੁਪਏ ਨਾਲ। ਪੰਜ ਰੁਪਏ ਮਿਲਦੇ ਆ ਔਰ ਪੰਜ ਰੁਪਏ 'ਚ ਕਿੰਨੀ ਪਾਵਰ ਹੋਵੇਗੀ, ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕੱਲ ਤੁਸੀਂ ਵੀਡੀਓ ਭੇਜੀ ਸੀ ਵਾਇਰਲ ਹੁੰਦੀ, ਉਹ ਵੀਡੀਓ ਦੇ ਵਿੱਚ ਕੀ ਤੁਹਾਨੂੰ ਨਜ਼ਰ ਆਇਆ? ਜ਼ਿਆਦਾਤਰ ਤੁਸੀਂ ਕੀ ਵੇਖਿਆ ਕਿ ਉਹ ਪੰਜ ਰੁਪਏ ਦੀ ਪਾਵਰ ਸੀ ਜਾਂ ਕੁਝ ਬੋਲ, ਕਈ ਵਾਰੀ ਲਫ਼ਜ਼ਾਂ ਦੀ ਪਾਵਰ ਹੁੰਦੀ ਆ ਤਾਂ ਕਈ ਵਾਰੀ ਸ਼ਕਤੀਆਂ ਕਿਤੇ ਵੀ ਪ੍ਰਤੀਕ ਹੋ ਜਾਂਦੀਆਂ, ਇਸ ਤਰ੍ਹਾਂ ਕੁਝ?
ਭਾਜੀ, ਵੀਡੀਓ ਤੁਸੀਂ ਖੁਦ ਦੇਖੋਗੇ, ਬਹੁਤ ਧਿਆਨ ਨਾਲ ਦੇਖੋਗੇ ਕਿ ਹੋਇਆ ਕੀ ਆ ਤੇ ਕਿਹੜੇ ਸੈਕਿੰਡ ਵਿੱਚ ਕੀ ਹੋ ਗਿਆ।
ਪਹਿਲਾਂ ਕੁਝ ਲੱਗ ਰਿਹਾ ਸੀ ਤੇ ਬਾਅਦ ਵਿੱਚ ਬਦਲੀ ਹੋਣ ਲੱਗੇ ਬੜਾ ਕੁਝ ਬਦਲ ਗਿਆ।
ਹਾਂ, ਐਂ ਲੱਗਦਾ ਸੀਗਾ ਕਿ ਜਿੱਦਾਂ ਉਮਰ ਵਧਣ ਦੇ ਨਾਲ ਇਹ ਔਰਤ ਕ- ਕਮਰ ਤੋਂ, ਲੱਕ ਤੋਂ ਵਲ ਖਾ ਚੁੱਕੀ ਆ ਔਰ ਸਰੀਰ ਸਿੱਧਾ ਨਹੀਂ ਹੋ ਪਾ ਰਿਹਾ, ਤੇ ਉਮਰ ਵਧਣ ਨਾਲ ਜਾਂ ਬਿਮਾਰੀ ਦੇ ਨਾਲ ਇਹਦੇ ਇਹ ਹਾਲਾਤ ਬਣੇ ਪਿਆ ਕਿ ਅੱਜ ਇਹਨੂੰ ਕਿਸੇ ਦੀ ਸਹਾਇਤਾ ਦੀ ਲੋੜ ਆ।
ਹਾਂ। ਜੀ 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 ਜੀ
ਤੇ ਉਹ ਸਹਾਇਤਾ ਦੀ ਲੋੜ ਮੁਤਾਬਕ ਹਰ ਬੰਦਾ ਉਹਦੀ ਸਹਾਇਤਾ ਤਾਂ ਕਰ ਰਿਹਾ ਕਿ ਲੱਗ ਰਿਹਾ ਕਿ ਇਹਨੂੰ ਸਹਾਇਤਾ ਦੀ ਲੋੜ ਆ।
ਜੀ ਜੀ ਜੀ
ਉਹ ਜਿੱਥੇ ਵੀ ਖੜੀ ਹੁੰਦੀ ਆ ਤੇ ਉਹਨੂੰ ਦੋ ਪੈਸੇ ਬੰਦਾ ਦਿੰਦਾ, ਔਰ ਮਾਰਕੀਟ ਵਿੱਚ ਲਗਭਗ ਸਾਰੇ ਲੋਕ ਕੁਛ ਨਾ ਕੁਛ ਜੋ ਵੀ ਬਣਦਾ ਸਰਦਾ ਸੀ ਉਹ ਦੇ ਰਹੇ ਸੀ, ਪਰ ਉੱਥੇ ਆ ਕੇ ਇੱਕਦਮ ਕਲੀਅਰ ਹੋ ਗਿਆ ਕਿ ਇਹਨੂੰ ਦੇਣਾ ਬਣਦਾ ਸੀ ਜਾਂ ਨਹੀਂ ਬਣਦਾ ਸੀ।
ਦਿੰਦਾ। ਜੀ। ਨਹੀਂ, ਮੈਨੂੰ ਤੇ ਲੱਗਦਾ ਕਿ ਪੈਸੇ ਹੀ ਕੁਝ ਵਧੀਆ ਜਗ੍ਹਾ ਤੋਂ ਆਏ ਹੋਣਗੇ। ਪੰਜ ਰੁਪਏ ਜਿਹੜੇ ਆਏ ਸੀ, ਉਹ ਪੰਜ ਰੁਪਏ 'ਚ ਤਾਕਤ ਸੀਗੀ। ਜਦੋਂ ਮਿਲਦੇ ਆ ਤਾਂ ਬੀਬੀ ਦੇ ਲੱਕ ਦੇ ਜਿਹੜਾ ਵਾ ਪਤਾ ਨਹੀਂ ਕਿੰਨੀ ਉਮਰ ਤੋਂ ਇਸ ਤਰ੍ਹਾਂ ਹੋਵੇਗਾ, ਤਾਂ ਉਹ ਲੱਕ ਜਦੇ ਸਿੱਧਾ ਹੋ ਜਾਂਦਾ ਹੈ। ਜਾਂ ਉਹ ਪੈਸੇ ਦੀ ਗੱਲ ਹੋਵੇਗੀ ਜਾਂ ਉਹ ਜਿਹੜਾ ਨੌਜਵਾਨ ਆ ਉਹ ਕਿਤੇ ਰੱਬ ਨੂੰ ਪਹੁੰਚਿਆ ਹੋਇਆ ਬੰਦਾ ਹੋ ਸਕਦਾ, ਇਸ ਤਰ੍ਹਾਂ ਕੁਝ ਲੱਗ ਰਿਹਾ।
ਸਰ, ਲੱਗ ਤੇ ਰਿਹਾ, ਲੇਕਿਨ ਜਿਹੜੀ ਚਲਾਕੀ ਉਸ ਔਰਤ ਨੇ ਉਸ ਸਮੇਂ ਦਿਖਾਈ, ਮੈਨੂੰ ਤਾਂ ਚਲਾਕੀ ਲੱਗਦੀ ਸੀ।
ਤੁਹਾਨੂੰ ਚਲਾਕੀ ਲੱਗ ਰਹੀ ਹੈ? ਕੀ ਇਸ ਤਰ੍ਹਾਂ ਦੇ ਰੋਲ ਅਕਸਰ ਹੀ ਬਾਜ਼ਾਰਾਂ 'ਚ ਵੇਖਣ ਨੂੰ ਮਿਲ ਜਾਂਦੇ ਆ?
ਅਕਸਰ ਬਹੁਤ ਹੋ ਰਿਹਾ, ਲੋਕਾਂ ਨੇ ਬਹੁਤ ਵੀਡੀਓ ਵਾਇਰਲ ਕੀਤੀਆਂ। ਕੁਝ ਲੋਕ ਅਪੰਗ ਬਣ ਕੇ ਰੇੜੀ ਉੱਪਰ ਬੈਠ ਕੇ ਧੱਕਾ ਲਗਾ ਕੇ ਹੱਥਾਂ ਨਾਲ ਕਰੋਲਿੰਗ ਕਰਕੇ ਕਿਤੇ ਨਾ ਕਿਤੇ ਪਹੁੰਚ ਕੇ ਕਿਸੇ ਦੇ ਅੱਗੇ ਹੱਥ ਫੈਲਾਉਂਦੇ, ਤਾਂ ਉਹ ਬੰਦਾ ਸੋਚਦਾ ਕਿ ਇਹ ਬੰਦਾ ਅਪਾਹਜ ਆ, ਇਹਨੂੰ ਕੁਛ ਨਾ ਕੁਛ ਦੇ ਦਿਆਂ, ਕਿਉਂਕਿ ਮੈਨੂੰ ਰੱਬ ਨੇ ਜੇ ਕੁਛ ਦਿੱਤਾ, ਜੇ ਮੈਨੂੰ ਕੁਛ ਦਿੱਤਾ, ਮੈਂ ਕਿਸੇ ਨੂੰ ਦੇਣ ਜੋਗਾ ਹੈਗਾ ਤੇ ਮੈਂ ਦੇ ਦਿਆਂ, ਕਿ ਪ੍ਰਮਾਤਮਾ ਨੇ ਮੈਨੂੰ ਤਾਂ ਸਾਰੇ ਘਰ ਪੈਰ ਦਿੱਤੇ ਆ, ਮੈਂ ਚੱਲ ਫਿਰ ਸਕਦਾ ਵਾਂ, ਤੇ ਜੇ ਇਹ ਬੰਦਾ ਅਪੰਗ ਆ ਤੇ ਮੈਂ ਇਹਦੀ ਮਦਦ ਕਰ ਦਿਆਂ।
ਜੀ ਜੀ।
ਪਰ ਜੋ ਉਸ ਵੀਡੀਓ 'ਚ ਦਿਖਦਾ ਪਿਆ ਵਾ ਕਿ ਮਦਦ ਤਾਂ ਤੁਸੀਂ ਕਰ ਦਿੱਤੀ, ਇੱਕ ਸੈਕਿੰਡ ਦੇ ਵਿੱਚ ਔਰਤ ਦਾ ਜਿਹੜਾ ਕਮਰ ਟੇਢੀ ਸੀ ਉਹ ਬਿਲਕੁਲ ਇੱਕਦਮ ਸਿੱਧੀ ਹੋ ਗਈ ਔਰ ਬੜੇ ਆਰਾਮ ਨਾਲ ਚੱਲ ਕੇ ਮਾਰਕੀਟ ਤੋਂ ਬਾਹਰ ਗਈ ਹੈ ਜੀ।
ਆਹ
ਇਸ ਕਰਕੇ ਮੈਂ ਤੁਹਾਨੂੰ ਵੀਡੀਓ ਦਿੱਤੀ ਸੀ ਕਿ ਆਹ ਦੇਖੋ, ਐਦਾਂ ਦਾ ਵੀ ਕੁਝ ਹੈਗਾ ਸਾਡੇ ਮਾਰਕੀਟ ਦੇ ਵਿੱਚ ਜੀ।
ਇਹ ਪਿਛਲੇ ਸਮੇਂ ਅਸੀਂ ਲੁਧਿਆਣੇ ਤੇ ਇੱਕ ਵੀਡੀਓ ਕਵਰ ਕਰੀ ਸੀ ਕਿ ਜਿਹਦੇ ਤੁ- ਜਿਵੇਂ ਤੁਸੀਂ ਕਿਹਾ ਕਿ ਇੱਕ ਹੈਂਡੀਕੈਪ ਵਾਸਤੇ ਸਾਈਕਲ ਹੁੰਦਾ, ਜਿਹਨੂੰ ਸਾਈਕਲ ਕਿਹਾ ਜਾਂਦਾ, ਉਹ ਤਿੰਨ ਪਹੀਆਂ ਵਾਲਾ, ਉਸ ਦੇ ਉੱਤੇ ਬੈਠ ਕੇ ਉਹ ਆਪਣਾ ਗੁਜ਼ਾਰਾ ਕਰਦੇ ਆ। ਇੱਕ ਬੰਦਾ ਹਾਈਵੇ ਤੇ ਜਾ ਰਿਹਾ ਸੀ ਲੁਧਿਆਣੇ ਦੇ ਵਿੱਚ, ਤਾਂ ਉਹ ਉਸ ਦੇ ਉੱਤੇ ਬੈਠਾ ਸੀ। ਜਦੋਂ ਅੱਗੇ ਫਲਾਈਓਵਰ ਆ ਗਿਆ ਤੇ ਫਿਰ ਉਹ ਚੜ੍ਹਨਾ ਨਹੀਂ ਸੀ। ਉਸ ਬੰਦੇ ਨੇ ਕੀ ਕਰਿਆ ਕਿ ਉਸ ਹੇਠਾਂ ਉਤਰਿਆ ਤੇ ਉਸ ਨੂੰ ਰੇੜ ਕੇ ਪੁਲ ਦੇ ਉੱਤੇ ਚਾੜ੍ਹ ਲਿਆ, ਤਾਂ ਫੇਰ ਅੱਗੇ ਜਾ ਕੇ ਉਸ ਦੇ ਉੱਤੇ ਬਹਿ ਗਿਆ। ਅਸੀਂ ਦੋ ਚਾਰ ਕਿਲੋਮੀਟਰ ਤੱਕ ਉਹਦਾ ਪਿੱਛਾ ਕਰਦੇ ਰਹੇ ਕਿ ਹੁਣ ਇਹ ਕਿੱਥੇ ਜਾ ਕੇ ਰੁਕੂ। ਫਿਰ ਉਹ ਸਿੱਧਾ ਜਾ ਕੇ ਠੇਕੇ ਤੇ ਰੁਕਿਆ।
ਫਿਰ ਅਸੀਂ ਉਹ ਠੇਕੇ ਦੇ ਉੱਤੇ ਜਾ ਕੇ ਤੇ ਫਿਰ ਉਹਨੂੰ ਕਵਰ ਕਰਿਆ ਕਿ ਭਾਈ ਇਸ ਤਰ੍ਹਾਂ ਦੀ ਕਰਨ ਦੀ ਜ਼ਰੂਰਤ ਕੀ ਹੈ, ਜਿਹਨਾਂ ਨੂੰ ਜ਼ਰੂਰਤ ਆ ਤੁਸੀਂ ਉਹਨਾਂ ਦੇ ਵੀ ਸਾਧਨ ਲੈ ਕੇ ਘੁੰਮ ਰਹੇ ਹੋ, ਸਿਰਫ ਇੱਕ ਭੀਖ ਦਾ ਡਰਾਮਾ ਕਰ ਰਹੇ ਹੋ।
ਸਹੀ ਗੱਲ।
ਤਾਂ ਤੁਹਾਨੂੰ ਇਹ ਤੁਹਾਡੇ ਵੇਖਣ ਮੁਤਾਬਕ ਇਹ ਡਰਾਮਾ ਲੱਗ ਰਿਹਾ?
ਚਲਾਕੀ ਸੀ ਜੀ, ਇੱਕ ਸਮਾਜ ਦੇ ਨਾਲ ਚਲਾਕੀ ਕੀਤੀ ਜਾ ਰਹੀ ਆ।
ਹਾਂ
ਚੰਗੇ ਲੋਕ ਜਿਹੜਾ ਸਮਾਜ ਨੂੰ ਕੁਝ ਦੇਣਾ ਚਾਹੁੰਦੇ ਆ, ਇੱਕ ਬੰਦੇ ਦੀ ਜੇਬ ਚੋਂ ਪੰਜ ਰੁਪਏ ਗਏ ਕਿਤੇ ਡਿੱਗ ਜਾਏ ਤੇ ਬੰਦਾ ਕਿੰਨੀ ਦੇਰ ਲੱਭਦਾ ਰਹਿੰਦਾ।
ਜੀ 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 ਜੀ
ਇੱਕ ਬੰਦਾ ਆਪਣੇ ਹੱਥੀਂ ਸਹੀ ਪਰ ਉਪਕਾਰ ਕਰ ਰਿਹਾ ਕਿ ਇਹਨੂੰ ਲੋੜ ਆ ਮੈਂ ਦੇ ਦਿਆਂ, ਪਰ ਜਿਹਦੀ ਲੋੜ ਆ ਉਹ ਕੀ ਕਰ ਰਿਹਾ ਅੱਗੇ?
ਉਹ ਗਲਤ ਗੱਲ ਕੀ ਵਰਤੋਂ ਜਿਹੜੀ ਆ ਜਗ੍ਹਾ ਜਗ੍ਹਾ ਹੋ ਰਹੀ ਆ। ਔਰ ਇਹ ਵੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਹ ਜੋ ਭੀਖ ਮੰਗਣ ਵਾਲੇ ਆ, ਪੂਰਾ ਦਿਨ ਲਾਈਟ ਦੇ ਉੱਤੇ ਖੜਨਾ ਕੋਈ ਸੌਖਾ ਨਹੀਂ। ਪੂਰਾ ਦਿਨ ਲਾਈਟ ਦੇ ਉੱਤੇ ਕਦੀ ਕਿਸੇ ਗੱਡੀ ਤੋਂ ਬਚਣਾ, ਕਦੀ ਕਿਸੇ ਗੱਡੀ ਤੋਂ ਬਚਣਾ, ਲਾਈਟ ਹੋ ਗਈ ਨਹੀਂ ਹੋ ਗਈ, ਅਸੀਂ ਦੋ ਦਿਨ ਚਲੇ ਜਾਈਏ ਖੜ ਜਾਈਏ ਤੇ ਸਾਡੀਆਂ ਜਿਹੜਾ ਝਾਕਾ ਲੱਗ ਜਾਂਦਾ। ਤਾਂ ਇਹ ਪੂਰਾ ਦਿਨ ਖੜ ਸਕਦੇ ਆ, ਇਹਨਾਂ ਦੇ ਸਰੀਰ 'ਚ ਇੰਨੀ ਸ਼ਕਤੀ ਆ ਕਿ ਬਾਰਾਂ ਘੰਟੇ ਦੇ ਜੇ ਭੀਖ ਮੰਗਦੇ ਜਾਂ ਅੱਠ ਘੰਟੇ ਮੰਗਦੇ ਆ, ਅੱਠ ਘੰਟੇ ਇੱਕ ਪੈਰ ਤੇ ਖੜੇ ਹੋ ਕੇ ਮੰਗਦੇ ਆ, ਕਦੀ ਉਹ ਗੱਡੀ ਅੱਗੇ ਕਦੀ। ਜੇ ਕਿਤੇ ਕਿੱਤਾ ਕਰਨਾ ਪੈ ਜੇ, ਇਹਨਾਂ ਨੂੰ ਰੋਜ਼ਗਾਰ ਕਰਨਾ ਪੈ ਜੇ, ਤੇ ਫਿਰ ਇਹ ਕਹਿੰਦੇ ਆ ਕਿ ਸਾਡੇ ਕੋਲ ਕੰਮ ਨਹੀਂ ਹੁੰਦਾ। ਇਹ ਵੀ ਕੁਝ ਤੁਹਾਨੂੰ ਲੱਗਦਾ ਨਹੀਂ
ਭਾਜੀ ਬੰਦੇ ਦਾ ਮਾਈਂਡ ਸੈੱਟ ਆ ਜੀ, ਜਿੱਥੇ ਉਹ ਮਾਈਂਡ ਸੈੱਟ ਉਹਨੂੰ ਕਰ ਲਿਆ ਕਿ ਮੇਰੀ ਇੰਨੀ ਕੁ ਸਾਰੀ ਆ, ਮੈਂ ਇਹਦੇ ਵਿੱਚ ਕਰਕੇ ਆਪਣਾ ਗੁਜ਼ਾਰਾ ਕਰ ਲੈਣਾ, ਮੈਂ ਇੱਥੇ ਕਮਾ ਕੇ ਮੈਂ ਇੰਨੇ 'ਚ ਪਰਿਵਾਰ ਪਾਲ ਲੈਣਾ, ਜਾਂ ਇੰਨੇ ਕੁ ਦੀ ਮੈਨੂੰ ਦਾਰੂ ਦੀ ਬੋਤਲ ਦੀ ਲੋੜ ਆ ਜਾਂ ਮੈਨੂੰ ਪਰਿਵਾਰ ਦੀ ਲੋੜ ਆ, ਮੈਂ ਇੱਥੋਂ ਪੈਦਾ ਕਰ ਲੈਣਾ।
ਮਾਈਂਡ ਦੇ ਆ ਬਸ। ਹੂੰ
ਜਿੱਥੇ ਪਰਮਾਤਮਾ ਵੱਲੋਂ ਬੰਦਾ ਕਿਤੇ ਆਪਣੇ ਮਾਈਂਡ ਨੂੰ ਸੈੱਟ ਕਰਦਾ ਤੇ ਉੱਥੇ ਸੈੱਟ ਹੋ ਜਾਂਦਾ।
ਹੂੰ ਹੂੰ
ਇਹ ਪੋਜ਼ਿਟਿਵਿਟੀ ਲਗਾ ਲਓ ਕਿਸੇ ਦੀ। ਕਿਤੇ ਮਿਲਖਾ ਸਿੰਘ ਨੇ ਸੋਚਿਆ ਕਿ ਮੈਂ ਦੌੜਾਕ ਬਣਨਾ ਔਰ ਵਰਲਡ ਆਫ ਦਾ ਚੈਂਪੀਅਨ ਬਣਨਾ, ਉਹ ਬਣਿਆ।
ਹੂੰ
ਜੇ ਤੁਸੀਂ ਮਨ 'ਚ ਸੋਚ ਲਓ ਕਿ ਮੈਂ ਜ਼ਿੰਦਗੀ 'ਚ ਕੁਝ ਬਣਨਾ, ਤੁਸੀਂ ਧਾਰ ਲਓ ਇੱਕ ਵਾਰੀ ਆਪਣੇ ਮਨ 'ਚ ਕਿ ਮੈਂ ਆਹ ਕੁਝ ਕਰਨਾ, ਔਰ ਇੱਕ ਸੌ ਇੱਕ ਪਰਸੈਂਟ ਗਰੰਟੀ ਆ। ਇਹ ਮੈਂ ਮੰਨਦਾ ਕਿ ਮੈਂ ਜੋ ਧਾਰਿਆ ਉਹ ਕਰਿਆ ਔਰ ਕਰਕੇ ਉਹਦੇ ਰਿਜ਼ਲਟ ਲਏ ਆ। ਹਰ ਬੰਦੇ ਦਾ ਹੀ ਇਦਾਂ। ਜੇ ਕਿਸੇ ਨੇ ਕੋਈ ਮਕੈਨਿਕ ਹੀ ਆ, ਮੰਨ ਲਓ ਕਿਸੇ ਗੱਡੀ ਦਾ ਰਿਪੇਅਰ ਕਰਨਾ ਮਕੈਨਿਕ, ਉਹਨੂੰ ਉਦੋਂ ਮਨ ਬਣਾ ਲਿਆ ਕਿ ਮੈਂ ਮਕੈਨਿਕ ਬਣਨਾ, ਮੈਂ ਟੌਪ ਦਾ ਮਕੈਨਿਕ ਬਣਨਾ, ਔਰ ਬਣਿਆ।
ਬਣਿਆ ਬਣਿਆ
ਜੇ ਕੋਈ ਕਾਰਪੈਂਟਰ ਬਣਿਆ ਤੇ ਬਣਿਆ। ਜੇ ਕਿਸੇ ਬੱਚੇ ਨੇ ਸੋਚਿਆ ਕਿ ਮੈਂ ਜੱਜ ਬਣਨਾ ਜਾਂ ਮੈਂ ਵਕੀਲ ਬਣਨਾ, ਜਦੋਂ ਉਹਨੂੰ ਘਰੋਂ ਇੱਕ ਪੈਰ ਬਾਹਰ ਪੁੱਟ ਲਿਆ ਨਾ ਜੀ, ਉਹ ਬਣਿਆ।
ਜੀ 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 ਜੀ
ਤੇ ਜੇ ਕੋਈ ਬਣਨਾ ਚਾਹੁੰਦਾ, ਜਿੱਧਰ ਨੂੰ ਕਿਸੇ ਨੇ ਤੁਰਨਾ, ਉਹ ਅੱਜ ਇੱਕ ਪੈਰ ਉਧਰ ਨੂੰ ਪੁੱਟ ਲੇ, ਉਹਦੀ ਸਫ਼ਰ ਸੌਖਾ ਹੋ ਜਾਊਗਾ। ਸੌ ਦੀ ਜਗ੍ਹਾ ਉਹਦੇ ਨੜਿਨਵੇਂ ਕਦਮ ਪਿੱਛੇ ਰਹਿ ਜਾਣਗੇ।
ਇਹ ਮਾਈਂਡ ਮਾਈਂਡ ਸੈਟ ਜਿਹੜਾ ਵਾ ਉਹ ਬੱਤੀਆਂ ਤੇ ਖਿਲਾਰ ਰਿਹਾ ਚੰਗੇ ਭਲਿਆਂ ਨੂੰ।
ਉਹ ਬੱਤੀਆਂ ਤੇ ਖਿਲਾਰ ਲਿਆ, ਬੱਤੀਆਂ ਤੇ ਖਿਲਾਰ ਲਿਆ।
ਅਸੀਂ ਬਜ਼ੁਰਗ ਵੇਖਿਆ, ਅੱਸੀ ਅੱਸੀ ਸਾਲ ਦੇ ਬਜ਼ੁਰਗ ਭੀਖ ਮੰਗ ਰਹੇ ਆ। ਤਾਂ ਜਦੋਂ ਉਹਨਾਂ ਦੀ ਅਸੀਂ ਆਪਣੇ ਮਾਈਂਡ ਨਾਲ ਸੋਚੀਦਾ ਕਿ ਸਾਰਾ ਦਿਨ ਅੱਠ ਘੰਟੇ ਖੜਦਾ ਕਿਵੇਂ ਆ, ਆਪਣੇ ਘਰ ਆਪਣੀ ਨੂੰਹ ਦੇ ਨਾਲ ਸਬਜ਼ੀ ਨਹੀਂ ਕਟਾਉਣੀ, ਆਪਣੇ ਘਰ ਆਪਣੇ ਪਰਿਵਾਰ ਦੇ ਬੱਚੇ ਨਹੀਂ ਫੜਨੇ, ਤੇ ਜਿਹੜੀ ਭੀਖ ਮੰਗਣੀ ਹੈ ਤਾਂ ਰੋਡ ਦੇ ਉੱਤੇ ਜਾ ਕੇ ਤੇ ਅੱਠ ਘੰਟੇ ਖਲੋਣਾ, ਮੰਜੇ ਤੇ ਬਹਿਣਾ ਔਖਾ ਤੇ ਅੱਠ ਘੰਟੇ ਖੜਨਾ ਸੌਖਾ। ਇਹ ਇਦਾਂ ਦਾ ਕੁਝ ਕਨਸੈਪਟ ਕੀ ਹੈ?
ਭਾਜੀ ਉਹਨਾਂ ਦਾ ਕਨਸੈਪਟ ਇਹ ਆ ਕਿ ਉਹਨਾਂ ਨੂੰ ਪਤਾ ਕਿ ਸ਼ਾਮਾਂ ਨੂੰ ਸਾਨੂੰ ਦੋ ਹਜ਼ਾਰ ਦੀ ਦਿਹਾੜੀ ਪੈਣੀ ਚਾਹੀਦੀ ਆ।
ਹਾਂ,
ਜਦੋਂ ਦਿਹਾੜੀ ਪੈ ਗਈ, ਆਪਣਾ ਖਰਚਾ ਪਾਣੀ ਨਿਕਲ ਗਿਆ, ਆਪਣਾ ਡੋਰੀ ਡੰਡਾ ਚੱਕਿਆ ਔਰ ਨਿਕਲ ਗਏ।
ਹੁਣ ਇਹ ਮਾਤਾ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੁਬਾਰਾ ਇੱਕ ਵਾਰੀ ਰਿਪੀਟ ਕਰ ਦਿਓ ਕਿ ਤੁਸੀਂ ਇਹਨੂੰ ਕਿਵੇਂ ਲੈਂਦੇ ਹੋ, ਲੋਕਾਂ ਨੂੰ ਕੀ ਸਮਝਾਉਣਾ ਚਾਹੁੰਦੇ ਹੋ?
ਭਾਜੀ ਜਿਹਨੂੰ ਤੇ ਲੋੜ ਆ, ਉਹਦੀ ਉਹਨੂੰ ਮਦਦ ਦੀ ਲੋੜ ਆ, ਮਦਦ ਸਮਾਜ ਕਰਨ ਨੂੰ ਤਿਆਰ ਆ। ਸਮਾਜ ਮੇਰਾ ਬਹੁਤ ਚੰਗਾ।
ਨੱਬੇ ਪਰਸੈਂਟ ਮਦਦ ਜਿਹੜੀ ਆ ਉਹ ਗਲਤ ਜਗ੍ਹਾ ਤੇ ਜਾ ਰਹੀ।
ਹਾਂ, ਮੰਨਣਾ ਪਏਗਾ ਕਿ ਜਦੋਂ ਤੁਸੀਂ ਉਹਨੂੰ ਬਹੁਤ ਨੇੜੇ ਤੋਂ ਖੁਦ ਦੇਖੋਗੇ ਨਾ ਕਿ ਜਿੱਥੇ ਮੈਂ ਮਦਦ ਕੀਤੀ ਆ ਸਹੀ ਗਈ ਆ ਜਾਂ ਗਲਤ ਗਈ ਆ, ਜੇ ਤੇ ਸਹੀ ਗਈ ਆ ਤਾਂ ਤੁਹਾਨੂੰ ਵੀ ਸਕੂਨ ਹੋਊਗਾ ਕਿ ਸਹੀ ਗਈ ਆ। ਜੇ ਗਲਤ ਜਾਂਦੀ ਆ ਨਾ, ਤੇ ਚਾਰ ਬੰਦਿਆਂ ਨੂੰ ਹੋਰ ਤੁਸੀਂ ਜਿਹਨਾਂ ਨੂੰ ਲੋੜ ਆ, ਤੁਸੀਂ ਉਹਨਾਂ ਨੂੰ ਉਹਨਾਂ ਦੀ ਲੋੜ ਵੀ ਨਹੀਂ ਪੂਰੀ ਕਰੋਗੇ।
ਇਹ ਕਨਸੈਪਟ ਦੇ ਵਿੱਚ ਇਹੀ ਸਮਝ ਆਇਆ, ਇਹ ਜੋ ਵੀਡੀਓ ਵੇਖੀ ਆ ਇਹਦੇ ਵਿੱਚ ਇਹੀ
ਹਾਂ, ਕਿ ਇਹ ਜੇ ਕੋਈ ਲੋੜਵੰਦ ਹੈਗਾ ਤੇ ਜੇ ਹੈਗਾ ਤੇ ਉਹਨੂੰ ਲੋੜਵੰਦ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸਮਾਜ ਬਹੁਤ ਚੰਗਾ ਸਮਾਜ ਆ। ਸਮਾਜ ਉਹਦੀ ਹਰ ਜਗ੍ਹਾ ਇੱਕ ਐਕਸੀਡੈਂਟ ਹੀ ਹੋ ਜਾਂਦਾ, ਉਹ ਲੋੜਵੰਦ ਆ, ਉਹਨੂੰ ਲੋਕ ਆਪਣੀ ਗੱਡੀ ਤੇ ਪਾਉਂਦੇ ਆ, ਪੈਸਾ ਵੀ ਦਿੰਦੇ ਆ, ਹਸਪੀਟਲ ਵੀ ਪਹੁੰਚਾਉਂਦੇ ਆ, ਕਿ ਉਹਦੀ ਲੋੜ ਆ। ਸਮਾਜ ਨੂੰ ਬਿਲਕੁਲ ਕਲੀਅਰ ਨਜ਼ਰ ਆ ਰਹੀ ਹੈ ਤਸਵੀਰ ਕਿ ਇਹ ਇਹਨੂੰ ਲੋੜ ਆ, ਲੋਕ ਕਰਦੇ ਆ। ਕੋਈ ਲੇਡੀਜ਼ ਪ੍ਰੈਗਨੈਂਟ ਆ, ਉਹਨੂੰ ਬੱਸ ਵਿੱਚ ਜਾਂ ਸੀਟ ਚਾਹੀਦੀ ਆ, ਲੋਕ ਦਿੰਦੇ ਆ। ਐਕਚੁਅਲੀ ਜੋ ਹੈ ਉਹ ਹੈ।
ਜ਼ਰੂਰਤ ਜੋ ਹੈ ਉਹ ਹੈ, ਲੇਕਿਨ ਬਿਨ ਜ਼ਰੂਰਤ ਮੂਰਖਤਾ ਜਿਹੜੀ ਆ ਕਿਸੇ ਨੂੰ ਦੱਸਣੀ ਤੇ ਅਗਲੇ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਬਹੁਤ ਜ਼ਿਆਦਾ ਚੱਲ ਰਿਹਾ।
ਹਾਂ, ਇੱਕ ਸ਼ਬਦ ਆ ਜੀ, ਪ੍ਰਤੱਖ ਕੋ ਪ੍ਰਮਾਣ ਕੀ ਜ਼ਰੂਰਤ ਨਹੀਂ ਹੈ।
ਜੀ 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 ਜੀ
ਪ੍ਰਤੱਖ ਕੋ ਪ੍ਰਮਾਣ ਕੀ ਜ਼ਰੂਰਤ ਨਹੀਂ ਹੈ। ਜੋ ਸੱਚ ਆ ਉਹ ਸੱਚ ਆ।
ਹਾਂ
ਜੇ ਸੱਚ ਸਾਹਮਣੇ ਆਂਦਾ ਤੇ ਹਰ ਬੰਦਾ ਖੜਾ ਆ, ਤੇ ਜੇ ਐਦਾਂ ਦੀਆਂ ਚਲਾਕੀਆਂ ਵਾ ਤੇ ਹਰ ਬੰਦਾ ਉੱਥੋਂ ਭੱਜਦਾ ਕਿ ਯਾਰ ਮੈਂ ਕਿਤੇ ਗਲਤ ਨਾ ਕਰਦਾ, ਮੈਂ ਕਿਤੇ ਸਹੀ ਨੂੰ ਦੇ ਰਿਹਾ ਜਾਂ ਗਲਤ ਨੂੰ ਦੇ ਰਿਹਾ। ਜਿਹੜੇ ਚਲਾਕੀ ਕਿਸੇ ਵੀ ਰੂਪ ਚ ਕਰ ਰਹੇ ਆ, ਉਹ ਭੀਖ ਮੰਗੇ ਨੂੰ ਲੈ ਕੇ ਜਾਂ ਸਮਾਜ ਸੁਸਾਇਟੀ ਵਿੱਚ ਹੋਰ ਤੁਸੀਂ ਦੇਖ ਲਓ, ਜੇ ਉਹ ਗਲਤ ਬੰਦਾ ਕਰ ਰਿਹਾ ਤੇ ਗਲਤ ਦਾ ਅਸਰ ਗਲਤ ਬਹੁਤ ਜਾ ਰਿਹਾ।
ਜੀ ਜੀ ਹਾਂ। ਤਾਂ ਇਹਦੇ ਬਾਰੇ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰੀ ਆ, ਤੁਸੀਂ ਵੀ ਇਸ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਦੇਣੇ ਆ ਕਿ ਇਹ ਹੁਣ ਅਸੀਂ ਕਹਿ ਨਹੀਂ ਸਕਦੇ ਕਿ ਪੰਜ ਰੁਪਏ ਜਿਹੜੇ ਦਿੱਤੇ ਆ ਉਹਦੇ ਵਿੱਚ ਸ਼ਕਤੀਆਂ ਸੀ, ਜਾਂ ਇਹ ਬੀਬੀ ਜਿਵੇਂ ਭਰਾ ਜੀ ਨੇ ਕਿਹਾ ਕਿ ਇਹ ਕਿਸੇ ਨਾ ਕਿਤੇ ਜਾ ਕੇ ਲੋਕਾਂ ਨੂੰ ਸਿਰਫ ਇੱਕ ਮੂਰਖ ਬਣਾਇਆ ਜਾਂਦਾ ਤੇ ਕਿਸੇ ਦਾ ਬਣਦਾ ਹੱਕ ਆਪਣੇ ਕੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਡਰਾਮੇ ਨੂੰ ਲੈ ਕੇ ਨਾ ਇਹ ਚੀਜ਼ਾਂ ਚੱਲਦੀਆਂ। ਔਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਵਧੀਆ ਕਮੈਂਟ ਦਿਓ। ਔਰ ਵੀਡੀਓ ਕਿੱਥੋਂ ਦੀ ਆ, ਵਾਇਰਲ ਹੋ ਰਹੀ ਆ, ਇਹਦੇ ਬਾਰੇ ਵੀ ਤੁਸੀਂ ਕਮੈਂਟ ਕਰਨਾ। ਔਰ ਜੇ ਤੁਹਾਨੂੰ ਵੀਡੀਓ ਇਹੋ ਜਿਹੀ ਚੰਗੀ ਲੱਗਦੀ ਆ ਤਾਂ ਜਰੂਰ ਸ਼ੇਅਰ ਕਰੋ। ਧੰਨਵਾਦ।